ਸਤਿ ਸ਼੍ਰੀ ਅਕਾਲ ਜੀ। ਜੋ ਦੋਸਤ ਪਹਿਲੀ ਵਾਰ ਆਉਂਦੇ ਹਨ, ਉਹਨਾਂ ਨੂੰ ਬੇਨਤੀ ਆ, ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਅੱਜ ਦੀ ਸਟੋਰੀ ਇਸ ਤਰ੍ਹਾਂ ਹੈ। ਜਦੋਂ ਅਸੀਂ ਨਨਕਾਣਾ ਸਾਹਿਬ ਦਰਸ਼ਨ ਕਰਨ ਗਏ ਤਾਂ ਸਾਰਾ ਪਰਿਵਾਰ ਆਲੇ ਦੁਆਲੇ ਦੇ ਏਰੀਏ ਨੂੰ ਘੁੰਮ ਫਿਰ ਕੇ ਦੇਖਣ ਲਈ ਚਲਾ ਗਿਆ। ਮੈਂ ਤਾਂ ਬਾਹਰ ਮੈਟ ਤੇ ਬੈਠ ਗਈ। ਉਹਨਾਂ ਨੂੰ ਇੰਜ ਹੋਣਾ ਕਿ ਬੇਬੇ ਨੂੰ ਤੁਰਨ ਵਿੱਚ ਦਿੱਕਤ ਆਉਂਦੀ ਹੋਣੀ, ਪਰ ਮੇਰੇ ਮਨ ਵਿੱਚ ਵੱਖਰੀ ਤਰ੍ਹਾਂ ਦਾ ਸਕੂਨ ਸੀ, ਕਿਉਂਕਿ ਮੈਨੂੰ ਇੱਥੇ ਆ ਕੇ ਮੇਰਾ ਪਿਛਲਾ ਯਾਦ ਆ ਰਿਹਾ ਸੀ। ਨੂੰਹ ਨੇ ਤਾਂ ਕਿਹਾ ਵੀ ਸੀ, ਬੇਬੇ ਜੀ, ਤੁਹਾਨੂੰ ਇਕੱਲੇ ਛੱਡ ਕੇ ਕਿਵੇਂ ਤੁਰ ਜਾਈਏ, ਮਗਰੋਂ ਸਾਨੂੰ ਚਿੰਤਾ ਰਹਿਣੀ ਹੈ ਤੁਹਾਡੀ। ਮੈਂ ਕਹਿ ਦਿੱਤਾ ਸੀ ਕਿ ਧੀਏ, ਇੱਥੇ ਆ ਕੇ ਤਾਂ ਮੇਰੇ ਸਾਹ ਵੀ ਮੁੱਕ ਜਾਣ ਤਾਂ ਕੋਈ ਸੰਸਾ ਨਹੀਂ। ਲੰਘੀ ਉਮਰ ਦੀ ਇਹੋ ਤਾਂ ਇੱਛਾ ਸੀ ਮੇਰੇ ਮਨ 'ਚ। ਜਦੋਂ ਦੀ ਮੈਂ ਦਰ ਖੁੱਲ੍ਹਣ ਦੀ ਖੁਸ਼ਖਬਰੀ ਸੁਣੀ ਸੀ, ਮੇਰੇ ਮਨ 'ਚ ਉਦੋਂ ਤੋਂ ਅਚਵੀ ਜਿਹੀ ਉੱਠਣ ਲੱਗੀ। ਮੈਂ ਮੇਰੇ ਪੋਤੇ ਜੀਤ ਨੂੰ ਆਖ ਦਿੱਤਾ ਕਿ ਸਾਰੇ ਟੱਬਰ ਨੂੰ ਨਾਲ ਲਿਜਾ ਕੇ ਨਨਕਾਣਾ ਸਾਹਿਬ ਮੱਥਾ ਟਿਕਾ ਕੇ ਲਿਆ। ਮੇਰਾ ਬੜਾ ਮਨ ਕਰਦਾ ਹੈ ਕਿ ਮਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਉੱਥੇ ਜਾ ਕੇ ਮੱਥਾ ਟੇਕ ਆਵਾਂ। ਜੀਤ ਫੋਨ ਤੇ ਕਹਿੰਦਾ, ਕੋਈ ਨਹੀਂ ਬੇਬੇ ਜੀ, ਰਤਾ ਠਹਿਰ ਜਾਓ, ਥੋੜ੍ਹੀ ਭੀੜ ਘੱਟ ਜਾਣ ਦਿਓ, ਮਹੀਨੇ ਕੁ ਬਾਅਦ ਚਲੇ ਜਾਵਾਂਗੇ। ਜੀਤ ਦਾ ਉੱਤਰ ਸੁਣ ਮੈਨੂੰ ਸਕੂਨ ਮਿਲਿਆ, ਕਾਲਜੇ 'ਚ ਠੰਡਕ ਪੈ ਗਈ, ਜਿਵੇਂ ਵਰ੍ਹਿਆਂ ਤੋਂ ਕਦੇ ਕਦਾਈ ਚੜ੍ਹ ਜਾਂਦਾ ਤਾਪ ਲੱਥਣ ਲੱਗ ਪਿਆ ਹੋਵੇ। ਭਾਵੇਂ ਹੁਣ ਪੋਤੇ ਪੜੋਤਿਆਂ ਵਾਲੀ ਹੋ ਗਈ ਆਂ, ਪਰ ਫਿਰ ਵੀ ਮੇਰੀ ਜ਼ਿੰਦਗੀ ਕਿਸੇ ਸਰਾਲ ਵਾਂਗ ਰੀਘਦੀ ਹੋਈ ਬੀਤੀ ਹੈ। ਦੋਵੇਂ ਪੁੱਤਰਾਂ ਤੇ ਮੰਗਲ ਦੇ ਚਿਹਰੇ ਮੇਰੀਆਂ ਅੱਖਾਂ ਸਾਹਮਣੇ ਆ ਗਏ। ਕਿਵੇਂ ਚੰਦਰ ਇੱਕ ਇੱਕ ਕਰਕੇ ਮੈਨੂੰ ਇਕੱਲੇ ਛੱਡ ਤੁਰ ਗਏ। ਜੇ ਜੀਤ ਤੇ ਕਿੰਦਰ ਨਾ ਹੁੰਦੇ ਤਾਂ ਮੈਂ ਵੀ ਕਦੋਂ ਦੀ ਨੇ ਤੁਰ ਜਾਣਾ ਸੀ। ਪਹਿਲਾਂ ਦਲੀਪ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ, ਉਹਦੀ ਘਰਵਾਲੀ ਜੀਤ ਨੂੰ ਛੱਡ ਪੇਕੇ ਤੁਰ ਗਈ। ਫਿਰ ਛੋਟੇ ਪੁੱਤਰ ਸੋਹਣ ਤੇ ਨੂੰਹ ਦੀ ਵੀ ਐਕਸੀਡੈਂਟ ਵਿੱਚ ਮੌਤ ਹੋ ਗਈ। ਪਹਿਲਾਂ ਪਤੀ, ਫਿਰ ਦੋਵੇਂ ਪੁੱਤਰਾਂ ਤੇ ਨੂੰਹ ਦੀ ਮੌਤ ਨਾਲ ਮੈਂ ਹਿੱਲ ਤਾਂ ਬੜੀ ਗਈ ਸੀ, ਪਰ ਆਪਣੇ ਪੋਤੇ ਜੀਤ ਤੇ ਕਿੰਦਰ ਨੂੰ ਦੇਖ ਕੇ ਜ਼ਿੰਦਗੀ ਜਿਉਂਦੀ ਆਈ ਹਾਂ। ਜਿਸਮ 'ਚ ਅਜਿਹੀ ਤਾਕਤ ਪੈਦਾ ਕਰ ਲਈ ਕਿ ਐਨੇ ਦੁੱਖ ਝੱਲ ਕੇ ਵੀ ਨਾ ਡੋਲੀ। ਕੋਈ ਗਿਲਾ ਨਾ ਰਿਹਾ ਰੱਬ ਨਾਲ। ਜਦੋਂ ਗਿਲਾ ਕਰਨਾ ਚਾਹੀਦਾ ਸੀ ਉਦੋਂ ਨਾ ਕੀਤਾ। ਕਿੰਨੇ ਸਾਰੇ ਦੁੱਖ ਇਕੱਠੇ ਮੇਰੀ ਝੋਲੀ 'ਚ ਪੈ ਗਏ, ਜਿਵੇਂ ਹੁਣ ਮੈਂ ਇਹਨਾਂ ਦੁੱਖਾਂ ਦੀ ਆਦੀ ਹੋ ਗਈ ਹੋਵਾਂ। ਮੇਰਾ ਮਨ ਪੱਥਰ ਬਣ ਗਿਆ ਸੀ, ਪਰ ਰੱਬ ਨੇ ਜੀਤ ਤੇ ਉਹਦੇ ਘਰਵਾਲੀ ਦੇ ਰੂਪ ਵਿੱਚ ਮੈਨੂੰ ਢੇਰ ਸਾਰਾ ਪਿਆਰ ਪ੍ਰਸ਼ਾਦ ਰੂਪ ਵਿੱਚ ਬਖਸ਼ ਦਿੱਤਾ। ਮੈਨੂੰ ਇੱਥੇ ਲਿਆ ਕੇ ਉਹਨਾਂ ਨੇ ਮੇਰੀ ਬਾਕੀ ਬਚੀ ਇੱਛਾ ਵੀ ਪੂਰੀ ਕਰ ਦਿੱਤੀ। ਹੁਣ ਮੈਂ ਚੈਨ ਨਾਲ ਮਰ ਸਕਾਂਗੀ। ਲੱਗਦਾ ਜਿਵੇਂ ਉਹਦੀ ਰੂਹ ਨੂੰ ਮੇਰੇ ਆਉਣ ਨਾਲ ਸ਼ਾਂਤੀ ਮਿਲ ਗਈ ਹੋਵੇ। ਉਸ ਸ਼ਖਸ ਦਾ ਖੂਨ ਨਾਲ ਲੱਥ-ਪੱਥ ਜਿਸਮ ਮੇਰੀਆਂ ਅੱਖਾਂ ਮੂਹਰੇ ਆ ਗਿਆ। ਨਾ ਚਾਹੁੰਦਿਆਂ ਵੀ ਮੇਰੀਆਂ ਅੱਖਾਂ ਦੇ ਕੋਇਆਂ 'ਚੋਂ ਅੱਥਰੂ ਟਪਕ ਕੇ ਬਾਹਰ ਵਹਿਣ ਲੱਗ ਪਏ। ਮਾਂ ਜੀ, ਪ੍ਰਸ਼ਾਦ ਲਓ। ਕਿਸੇ ਦੇ ਬੋਲਾਂ ਨੇ ਮੇਰੀ ਸੁਰਤੀ ਤੋੜ ਦਿੱਤੀ। ਮੈਂ ਖਿਆਲਾਂ 'ਚੋਂ ਨਿਕਲ ਕੇ ਐਨਕ ਲਾਹ, ਅੱਥਰੂ ਪੂੰਝ ਕੇ ਉਤਾਂਹ ਨਜ਼ਰਾਂ ਕਰ ਦੇਖਿਆ, ਇੱਕ ਸਰਦਾਰ ਮੇਰੇ ਵੱਲ ਪ੍ਰਸ਼ਾਦ ਵਾਲਾ ਹੱਥ ਵਧਾਈ ਖੜ੍ਹਾ ਸੀ। ਮੈਂ ਬਿਨਾਂ ਕੁਝ ਬੋਲੇ ਉਹਦੇ ਕੋਲੋਂ ਕੜਾਹ ਪ੍ਰਸ਼ਾਦ ਲੈ ਲਿਆ। ਉਹ ਮੁਸਕਰਾ ਕੇ ਅੱਗੇ ਚਲਾ ਗਿਆ। ਉਸ ਦੀ ਨੀਲੀ ਪੋਚਵੀਂ ਪੱਗ ਬੰਨ੍ਹੀ ਦੇਖ ਕੇ ਮੇਰੀਆਂ ਅੱਖਾਂ ਮੂਹਰੇ ਦਾਰ ਜੀ ਦਾ ਚਿਹਰਾ ਆ ਗਿਆ। ਮੇਰੇ ਦਾਰ ਜੀ ਸਰਦਾਰ ਸਵਰਨ ਸਿੰਘ ਜ਼ਿਆਦਾਤਰ ਨੀਲੀ ਪੱਗ ਬੰਨ੍ਹਦੇ ਸਨ, ਕੱਟੜ ਅਕਾਲੀ ਸਨ, ਸੁਭਾਅ ਪੂਰਾ ਰੌਣਕੀ ਸੀ। ਸਾਰੇ ਟੱਬਰ ਨੂੰ ਖੁਸ਼ ਰੱਖਦੇ ਸਨ ਦਾਰ ਜੀ। ਹੱਸਣ ਖੇਡਣ ਵਾਲਾ ਟੱਬਰ ਸੀ ਸਾਡਾ।
ਗੁਆਂਢ ਵੀ ਵਧੀਆ, ਸਭ ਕੋਈ ਆਪਣਾ ਆਪਣਾ ਸੀ। ਮੇਰੀਆਂ ਭੈਣਾਂ ਰੱਜੋ, ਸੁੱਖੋ, ਬੱਬੋ, ਮੰਗੀ, ਵੀਰ ਤੇ ਮਿਹਰ, ਭੂਆ ਜੱਸੋ, ਜੀਤੋ ਸਾਰੇ ਰਲ ਮਿਲ ਕੇ ਹਾਸੇ ਠਾਠੇ ਕਰਦੇ ਸੀ। ਸਾਰਾ ਕੁਝ ਚੇਤੇ ਆ ਗਿਆ। ਹੇ ਬਾਬਾ ਨਾਨਕ ਮਿਹਰ ਕਰ, ਮੇਰੇ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਕਰ। ਜਿਵੇਂ ਇਹ ਰਾਹ ਖੁੱਲ੍ਹੇ ਨੇ, ਸਾਰੇ ਦਿਲਾਂ ਦੇ ਬੰਦ ਦਰ ਉਵੇਂ ਖੁੱਲ੍ਹ ਜਾਣ। ਬੀਤਿਆ ਸਭ ਕੁਝ ਜ਼ਿਹਨ 'ਚ ਆਉਣ ਤੇ ਮੇਰੇ ਮੂੰਹੋਂ ਇਹ ਸ਼ਬਦ ਅਚਾਨਕ ਨਿਕਲ ਗਏ। ਕਿੰਨਾ ਚਾਅ ਹੁੰਦਾ ਸੀ ਸਾਨੂੰ ਆਏ ਦਸਵੀਂ ਮੱਸਿਆ ਤੇ ਗੁਰਪੁਰਬ ਸਮੇਂ ਨਨਕਾਣਾ ਸਾਹਿਬ ਜਾਣ ਦਾ। ਉੱਥੇ ਦਾਰ ਜੀ ਹੋਰੀਂ ਅਖੰਡ ਪਾਠ ਦੇ ਦੌਰਾਨ ਧੂਫ ਬੱਤੀ ਕਰਦੇ, ਬੀਜੀ ਪੰਜ ਬਾਣੀਆਂ ਦਾ ਪਾਠ ਕਰਨ ਬਹਿ ਜਾਂਦੇ, ਦੀਪਾਂ ਚਾਚੀ, ਦੋਵੇਂ ਭੂਆ ਹੋਰੀਂ ਲੰਗਰ ਦੀ ਸੇਵਾ ਕਰਦੀਆਂ। ਮੈਂ ਤਾਂ ਸੰਗਤ ਲਈ ਵਿਛੀਆਂ ਦਰੀਆਂ ਨੂੰ ਆਪਣੀ ਚੁੰਨੀ ਨਾਲ ਬੀਜੀ ਵਾਂਗ ਸਾਫ਼ ਕਰਦੀ ਰਹਿੰਦੀ। ਗੁਰਦੁਆਰਾ ਸਾਹਿਬ ਵਿੱਚ ਸੇਵਾ ਕਰਨ ਦਾ ਵੱਖਰਾ ਹੀ ਸਕੂਨ ਹੁੰਦਾ ਹੈ। ਚਾਚਾ ਰੂਪ ਜੋ ਸਾਡੇ ਖੇਤਾਂ ਦਾ ਕੰਮਕਾਰ ਸੰਭਾਲਦਾ ਸੀ, ਉਹ ਤੇ ਉਹਦੇ ਘਰਵਾਲੀ ਦੀਪਾਂ ਚਾਚੀ ਸਾਡੀ ਹਵੇਲੀ ਦੇ ਕਮਰੇ ਵਿੱਚ ਰਹਿੰਦੇ ਸਨ। ਅਸੀਂ ਦੁਪਹਿਰ ਦੀ ਰੋਟੀ ਚਾਹ ਇਕੱਠੇ ਪੀਂਦੇ। ਦੀਪਾ ਚਾਚੀ ਜਦੋਂ ਵੀ ਸਰ੍ਹੋਂ ਦਾ ਸਾਗ ਬਣਾਉਂਦੀ, ਸਾਰੇ ਉਂਗਲਾਂ ਚੱਟ-ਚੱਟ ਮੁਕਾ ਦਿੰਦੇ। ਭੂਆ ਤੇ ਭਾਬੀ ਤਨੂਰ ਤੇ ਰੋਟੀਆਂ ਲਾਹੁੰਦੀਆਂ, ਸਾਰੇ ਜਾਣੇ ਖਾਣ ਨੂੰ ਟੁੱਟ ਕੇ ਪੈ ਜਾਂਦੇ। ਪਰ ਇਸ ਤਰ੍ਹਾਂ ਤਾਂ ਕਦੇ ਵੀ ਨਹੀਂ ਸੋਚਿਆ ਸੀ ਕਿ ਇੰਜ ਖਿੰਡ-ਪੁੰਡ ਜਾਵੇਗਾ ਸਾਰਾ ਕੁਝ। ਉਦੋਂ ਸਾਰੇ ਪਾਸੇ ਵੱਢ-ਟੁੱਕ ਸੀ, ਭੱਜ-ਦੌੜ ਸੀ, ਕਿੰਨਾ ਦਹਿਸ਼ਤ ਦੀ ਯੁੱਗ ਸੀ, ਜਿੱਥੇ ਨਾ ਕੋਈ ਆਪਣੇ ਦੀ ਸਮਝ, ਨਾ ਹੀ ਬੇਗਾਨੇ ਦੀ। ਬੇਬੇ ਜੀ, ਥੋੜ੍ਹਾ ਅੱਗੇ ਹੋ ਕੇ ਬੈਠ ਜਾਓ, ਮੈਂ ਮੈਟ ਸਾਫ਼ ਕਰ ਦਿਆਂ। ਇੱਕ 10-11 ਸਾਲਾਂ ਦੀ ਸੁਨੱਖੀ ਕੁੜੀ ਨੇ ਮੇਰੇ ਕੋਲ ਹੋ ਕੇ ਕਿਹਾ। ਮੈਂ ਤਾਂ ਹੋਰ ਹੀ ਖ਼ਿਆਲਾਂ ਵਿੱਚ ਉਲਝੀ ਹੋਈ ਸੀ। ਉਹਦੇ ਵੱਲ ਮੁਸਕਰਾ ਕੇ ਮੈਂ ਪਰ੍ਹਾਂ ਸਰਕ ਕੇ ਬੈਠ ਗਈ। ਉਹ ਆਪਣੀ ਚੁੰਨੀ ਨਾਲ ਮੈਟ ਸਾਫ਼ ਕਰਦੀ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਰਦੀ ਅੱਗੇ ਵੱਲ ਵਧ ਗਈ। ਉਸ ਵੱਲ ਦੇਖਦਿਆਂ ਮੈਨੂੰ ਆਪਣਾ ਬਚਪਨ ਫਿਰ ਯਾਦ ਆ ਗਿਆ। ਮੈਂ ਵੀ ਦਾਰ ਜੀ, ਬੀਜੀ ਹੋਰਾਂ ਨਾਲ ਜਦੋਂ ਗੁਰਦੁਆਰਾ ਸਾਹਿਬ ਜਾਂਦੀ ਹੁੰਦੀ ਸੀ, ਆਪਣੀਆਂ ਭੈਣਾਂ ਨਾਲ ਐਵੇਂ ਹੀ ਸੇਵਾ ਕਰਦੀ ਹੁੰਦੀ ਸੀ। ਉਦੋਂ ਮੇਰੀ ਵੀ ਉਮਰ ਐਨੀ ਕੁ ਹੀ ਸੀ, ਜਦੋਂ ਇਸ ਸਥਾਨ ਤੋਂ ਜਵਾਲਾ ਸਿੰਘ ਮੇਰਾ ਤੇ ਮਿਹਰ ਦਾ ਹੱਥ ਫੜ ਸਾਨੂੰ ਆਪਣੇ ਨਾਲ ਅੰਮ੍ਰਿਤਸਰ ਸ਼ਰਨਾਰਥੀ ਕੈਂਪ 'ਚ ਲੈ ਆਇਆ ਸੀ। ਉਹ ਦਾਰ ਜੀ ਦਾ ਦੋਸਤ ਸੀ। ਅਸੀਂ ਕੁਝ ਦਿਨ ਅੰਮ੍ਰਿਤਸਰ ਕੈਂਪ 'ਚ ਰਹੇ। ਜਦੋਂ ਦੰਗੇ ਸ਼ਾਂਤ ਹੋਏ ਤਾਂ ਉਹਦੇ ਨਾਲ ਵੀਰੇ ਵਾਲੇ ਆ ਗਏ। ਫਿਰ ਉਹਨਾਂ ਨੇ ਮੈਨੂੰ 10-11 ਸਾਲਾਂ ਦੀ ਨੂੰ ਆਪਣੇ ਵੱਡੇ ਮੁੰਡੇ ਮੰਗਲ ਨਾਲ ਵਿਆਹ ਕੇ ਨੂੰਹ ਬਣਾ ਲਿਆ। ਮਿਹਰ ਨੂੰ ਉਹਨਾਂ ਨੇ ਖੇਤੀ ਕਰਨ ਲਾ ਲਿਆ ਸੀ। 2-3 ਸਾਲਾਂ ਵਿੱਚ ਮੈਂ ਬਚਪਨ ਤੋਂ ਗੁਜ਼ਰ ਕੇ ਦੋ ਨਿਆਣਿਆਂ ਦੀ ਮਾਂ ਬਣ ਗਈ। ਅੰਦਰ ਪਏ ਜ਼ਖ਼ਮ ਜਿਵੇਂ ਸੁੱਕ ਕੇ ਕਿਤੇ ਦਫ਼ਨ ਹੋ ਗਏ। ਮੁੜ ਮੈਂ ਇਹਨਾਂ ਦੀ ਭਾਫ ਕੱਢੀ ਨਾ। ਪਰ ਵੇਲੇ ਕੁਵੇਲੇ ਜਦੋਂ ਵੀ ਕਦੇ ਇਕੱਲੀ ਹੁੰਦੀ, ਮੇਰੀਆਂ ਨਜ਼ਰਾਂ ਦੇ ਅੱਗੇ ਸਾਰੇ ਦ੍ਰਿਸ਼ ਉਵੇਂ ਦੀ ਉਵੇਂ ਘੁੰਮਣ ਲੱਗ ਜਾਂਦੇ। ਅੰਦਰੋਂ ਅਚਵੀ ਜਿਹੀ ਉੱਠਦੀ। ਕਦੇ ਮਨ ਕਰਦਾ ਕਿਸੇ ਕੋਲ ਸਾਰਾ ਕੁਝ ਬੀਤਿਆ ਦੱਸ ਕਲੇਜਾ ਹੌਲਾ ਕਰ ਲਵਾਂ। ਪਰ ਫਿਰ ਦੂਜੇ ਹੀ ਪਲ ਵਸੇ ਵਸਾਏ ਘਰ ਪਰਿਵਾਰ ਦੇ ਉਜੜਨ ਦੀ ਸੰਸਾ ਮਨ ਵਿੱਚ ਘਰ ਕਰ ਜਾਂਦੀ। ਇਹ ਸੋਚ ਕੇ ਸਬਰ ਦਾ ਘੁੱਟ ਭਰ ਲੈਂਦੀ। ਮੈਂ ਆਪਣੇ ਪੋਤੇ ਜੀਤ ਨਾਲ ਸਾਰਾ ਸਮਾਂ ਰੁੱਝੀ ਰਹਿੰਦੀ। ਉਹ ਮੈਨੂੰ ਰੌਲੇ ਦੀਆਂ ਬਾਤਾਂ ਸੁਣਾਉਣ ਲਈ ਕਹਿੰਦਾ। ਵਿਚਾਰੇ ਬਾਲਾਂ ਨੂੰ ਕੀ ਪਤਾ ਸੀ ਰੌਲੇ ਬਾਰੇ। ਪਰ ਜਦੋਂ ਦੀ ਟੀਵੀ ਤੇ ਇਹ ਖ਼ਬਰ ਸੁਣੀ, ਮੇਰੇ ਅੰਦਰ ਦੱਬਿਆ ਪਿਛਲਾ ਕਿੰਨਾ ਕੁਝ ਉਛਲਣ ਲੱਗ ਪਿਆ। ਮੇਰਾ ਮਨ ਕਰਦਾ ਕਿ ਮੇਰੇ ਖੰਭ ਹੋਣ, ਮੈਂ ਉੱਡ ਕੇ ਨਨਕਾਣਾ ਸਾਹਿਬ ਪਹੁੰਚ ਜਾਵਾਂ। ਉਹਨਾਂ ਥਾਵਾਂ ਨੂੰ ਜਾ ਦੇਖਾਂ ਜਿੱਥੇ ਸਾਡਾ ਸਾਰਾ ਪਰਿਵਾਰ ਅਕਸਰ ਇਕੱਠਾ ਆਇਆ ਕਰਦਾ ਸੀ।
ਕਦੇ ਟੀਵੀ ਤੇ ਬੱਚੇ ਕੋਈ ਫਿਲਮ ਵਗੈਰਾ ਦੇਖ ਲੈਂਦੇ ਤਾਂ ਮੈਨੂੰ ਕਹਿਣ ਲੱਗਦੇ, "ਬੀਜੀ, ਸੱਚੀਂ ਐਨਾ ਦਰਦਮਈ ਵਾਪਰਿਆ ਸੀ?" ਮੈਂ ਹਾਂ ਆਖ ਕੇ ਚੁੱਪ ਕਰ ਜਾਂਦੀ, ਪਰ ਮਨ ਵਿੱਚ ਬੋਲਦੀ, "ਨਹੀਂ ਪੁੱਤ, ਇਸ ਤੋਂ ਵੀ ਮਾੜਾ, ਦੁਖਦਾਈ ਮਾੜਾ ਵਾਪਰਿਆ ਸੀ।" ਮੈਨੂੰ ਅੱਜ ਵੀ ਯਾਦ ਹੈ, ਦਾਰ ਜੀ ਉਸ ਦਿਨ ਸ਼ੇਖੂਪੁਰੇ ਗਏ ਹੋਏ ਸਨ ਜੀਤੋ ਭੂਆ ਦੇ ਵਿਆਹ ਦੇ ਸਮਾਨ ਦੀ ਖਰੀਦਦਾਰੀ ਕਰਨ। ਜਦੋਂ ਬਾਅਦ ਵਿੱਚ ਅੱਗ ਭੜਕ ਗਈ। ਮੁਸਲਮਾਨ, ਸਿੱਖ, ਹਿੰਦੂ ਇੱਕ ਦੂਜੇ ਦੇ ਦੁਸ਼ਮਣ ਬਣ ਗਏ। ਵੇਖਦਿਆਂ ਵੇਖਦਿਆਂ ਇਹ ਅੱਗ ਸਾਡੇ ਪਿੰਡ ਕਰਮਪੁਰੇ ਵਿੱਚ ਤੇਜ਼ੀ ਨਾਲ ਵੱਲ ਤੁਰੀ। ਸਾਡੇ ਨਾਲ ਦੇ ਮੁਹੱਲੇ ਵਿੱਚ ਰਹਿੰਦੇ ਅਹਿਮਦ, ਜਿਸ ਨੂੰ ਅਸੀਂ ਚਾਚਾ ਜਾਨ ਆਖਦੇ ਸੀ, ਨੇ ਆਪਣੇ ਨਾਲ ਹੋਰ ਮੁਸਲਿਮ ਬੰਦਿਆਂ ਨੂੰ ਰਲਾ ਲਿਆ। ਉਹ ਸਾਡੀ ਹਿਫਾਜ਼ਤ ਲਈ ਡਟ ਗਏ। ਬੀਜੀ ਨੂੰ ਕਹਿਣ ਲੱਗੇ, "ਭਰਜਾਈ, ਡਰੋ ਨਾ ਤੁਸੀਂ, ਇੱਧਰ ਕਿਸੇ ਦੀ ਹਿੰਮਤ ਨਹੀਂ ਆਉਣ ਦੀ, ਤੁਸੀਂ ਚਿੰਤਾ ਨਾ ਕਰੋ।" ਪਰ ਨਹੀਂ, ਹਿੰਸਕ ਤੂਫਾਨ ਨੇ ਚਾਚੇ ਅਹਿਮਦ ਦੀ ਇੱਕ ਨਾ ਚੱਲਣ ਦਿੱਤੀ। ਪਤਾ ਲੱਗਾ ਕਿ ਧਾਰੀਵਾਲ ਪਿੰਡ ਦੀ ਹੱਦ ਤੇ ਉਹਨਾਂ ਸ਼ਰਾਰਤੀਆਂ ਨੂੰ ਰੋਕਣ ਲਈ ਜੋ ਜਥਾ ਬਣਾਇਆ ਸੀ, ਉਹ ਅਹਿਮਦ ਚਾਚੇ ਦਾ ਵੱਡਾ ਵੈਰੀ ਬਣ ਗਿਆ। ਅਖੇ ਤੂੰ ਸਿੱਖਾਂ ਨੂੰ ਆਪਣੇ ਘਰ ਸ਼ਰਨ ਦੇ ਕੇ ਫਿਰਕੇ ਨਾਲ ਗੱਦਾਰੀ ਕਰਦਾਂ। ਅਫ਼ਵਾਹਾਂ ਦਾ ਪੂਰਾ ਜ਼ੋਰ ਸੀ। ਇਸੇ ਤਰ੍ਹਾਂ ਸਾਰੇ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੋ ਰਹੇ ਸਨ। ਲਹੂ ਜ਼ਿਆਦਾ ਗਰਮਾ ਗਿਆ ਲੱਗਦਾ ਸੀ। ਕਿਤੇ ਕੋਈ ਭਾਈਚਾਰਕ ਸਾਂਝ ਨਹੀਂ ਸੀ। ਸ਼ਾਮ ਬੀਤ ਗਈ। ਚਾਚਾ, ਰੂਪ ਤੇ ਹਜ਼ੂਰਾ ਬਾਹਰ ਨਿਕਲ ਗਏ ਦਾਰ ਜੀ ਦਾ ਪਤਾ ਲਗਾਉਣ ਲਈ। ਪਰ ਅਗਲੀ ਰਾਤ ਕੇਵਲ ਮੁੜਿਆ ਹਜ਼ੂਰਾ ਚਾਚਾ ਹੀ ਸੀ। ਉਹਦੇ ਲੀੜੇ ਰੱਤ ਨਾਲ ਭਿੱਜੇ ਹੋਏ ਸਨ। ਉਹ ਘਰ 'ਚ ਵੜਦਿਆਂ ਹੀ ਬੀਜੀ ਨੂੰ ਕਹਿਣ ਲੱਗਾ, "ਬੜੀ ਮੁਸ਼ਕਲ ਨਾਲ ਜਾਨ ਬਚਾ ਕੇ ਆਇਆਂ ਭਰਜਾਈ। ਰੂਪ ਨੂੰ ਲਾਹੌਰ ਕੋਲ ਦੰਗਿਆਂ ਨੇ ਕਿਰਪਾਨਾਂ ਨਾਲ ਵੱਢ ਦਿੱਤਾ। ਮੇਰੇ ਪਿੱਛੇ ਵੀ ਪਏ ਸੀ, ਮੈਂ ਲੁਕ ਕੇ ਆਪਣੀ ਜਾਨ ਬਚਾਈ ਮਸਾਂ। ਤੂੰ ਦੀਪਾਂ ਭਾਬੀ ਨੂੰ ਅਜੇ ਕੁਝ ਨਾ ਦੱਸੀਂ। ਮੈਂ ਵੇਖਨਾਂ ਜਾ ਕੇ ਕੀ ਮਾਹੌਲ ਐ।" ਅਗਲੀ ਸ਼ਾਮ ਕਿਸੇ ਨੇ ਆ ਕੇ ਦੱਸਿਆ ਕਿ ਪਿੰਡ ਖਿਲਚੀਆਂ ਵਿਖੇ ਹਿੰਦੂ ਸਿੱਖਾਂ ਨੇ ਇਕੱਠੇ ਹੋ ਕੇ ਕਾਫ਼ਲੇ ਵਿੱਚ ਅੰਮ੍ਰਿਤਸਰ ਵੱਲ ਜਾਣ ਦਾ ਫੈਸਲਾ ਕੀਤਾ। ਇੱਧਰ ਹਾਲਾਤ ਠੀਕ ਨਹੀਂ ਹੈ, ਤੁਸੀਂ ਵੀ ਆਪਣਾ ਜ਼ਰੂਰੀ ਸਮਾਨ ਬੰਨ੍ਹ ਲਓ। ਮੈਂ ਆਉਣਾ, ਮੂੰਹ ਹਨੇਰੇ ਪਏ। ਦੀਪਾਂ ਚਾਚੀ ਦਾ ਦੁਪਹਿਰ ਤੋਂ ਪਤਾ ਨਹੀਂ ਸੀ ਚੱਲ ਰਿਹਾ ਕਿੱਥੇ ਐ। ਘਰ-ਬਾਰ ਸਾਰੇ ਖਾਲੀ ਹੋ ਰਹੇ ਸਨ। ਅਸੀਂ ਵੀ ਚੱਲਣ ਦੀ ਤਿਆਰੀ ਕਰਨ ਲੱਗੇ। ਮੈਂ ਅੰਦਰਲੇ ਕਮਰੇ ਵੱਲ ਨਿੱਕੀ ਟਰੰਕੀ ਲੈਣ ਗਈ। ਉੱਥੇ ਦੀਪਾਂ ਚਾਚੀ ਤੜਫ ਰਹੀ ਸੀ। ਮੈਂ ਹੱਥ ਨਾਲ ਉਹਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਉਹਦੇ ਸਾਹ ਜਿਵੇਂ ਮੁੱਕ ਚੁੱਕੇ ਸਨ। ਇਸ ਤੋਂ ਪਹਿਲਾਂ ਕਿ ਮੇਰਾ ਬਾਲ ਮਨ ਜ਼ਿਆਦਾ ਸੋਚਦਾ, ਹਜ਼ੂਰਾ ਚਾਚਾ ਮੇਰੀ ਬਾਂਹ ਫੜ ਮੈਨੂੰ ਬਾਹਰ ਵੱਲ ਲੈ ਆਇਆ। "ਨੀ ਕੁੜੀਏ, ਤੂੰ ਇੱਥੇ ਕੀ ਕਰਨ ਡਈ ਏਂ? ਬੀਜੀ ਨੇ ਸਾਰਾ ਜ਼ਰੂਰੀ ਸਮਾਨ ਚੁੱਕ ਲਿਆ, ਉੱਥੋਂ ਦਲ ਰਵਾਨਾ ਹੋ ਗਿਆ। ਜ਼ਰੂਰਤ ਦਾ ਮਾੜਾ-ਮੋਟਾ ਸਮਾਨ ਤਕਰੀਬਨ ਸਾਰਿਆਂ ਦੇ ਕੋਲ ਸੀ। ਅਜੇ ਕੁਝ ਦਾ ਹੀ ਪੈਂਡਾ ਤੈਅ ਕੀਤਾ ਸੀ ਕਿ ਅਚਾਨਕ ਯਾ ਅੱਲਾ, ਯਾ ਅੱਲਾ ਦੀਆਂ ਆਵਾਜ਼ਾਂ ਨੇੜੇ ਆਉਣ ਲੱਗੀਆਂ। ਅੱਧੇ ਘੰਟੇ 'ਚ ਇੱਕ ਹਜੂਮ ਆਇਆ, ਕਿੰਨੀਆਂ ਲਾਸ਼ਾਂ ਧਰਤੀ 'ਤੇ ਵਿਛਾ ਕੇ ਅੱਗੇ ਲੰਘ ਗਿਆ। ਜੋ ਬਚੇ, ਜਿੱਧਰ ਰਸਤਾ ਮਿਲਿਆ ਉੱਧਰ ਨੂੰ ਭੱਜ ਨਿਕਲੇ। ਸਾਨੂੰ ਬੀਜੀ ਤੇ ਭੂਆ ਹੋਰਾਂ ਨੇ ਫੜਿਆ ਹੋਇਆ ਸੀ। ਭੂਆ ਜੀਤੋ, ਜੱਸੋ ਦੇ ਨਾਲ ਮੇਰੀ ਵੱਡੀ ਭੈਣ ਰੱਜੋ ਵੀ ਗਾਇਬ ਸੀ। ਕਿੰਨਾ ਚਿਰ ਉਹਨਾਂ ਨੂੰ ਲੱਭਿਆ, ਉਹਨਾਂ ਦਾ ਰਾਹ ਉਡੀਕਦੇ ਰਹੇ, ਪਰ ਨਾ ਮਿਲੇ। ਰੋਂਦਾ ਬਿਲਕਦਾ 15 ਕੁ ਜਾਣਿਆਂ ਦਾ ਸਾਡਾ ਜੱਥਾ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਰਦਾ ਅਗਲੇ ਪੰਥ ਲਈ ਰਵਾਨਾ ਹੋ ਗਿਆ।
ਤਿੰਨ ਚਾਰ ਬੁੱਢੀਆਂ ਸਿਰ 'ਤੇ ਪੀਲੇ ਪਟਕੇ ਬੰਨ੍ਹੀ ਹੱਥ ਜੋੜਦੀਆਂ "ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ" ਕਰਦੀਆਂ ਮੇਰੇ ਕੋਲ ਦੀ ਲੰਘੀਆਂ। ਮੈਂ ਖ਼ਿਆਲਾਂ 'ਚੋਂ ਨਿਕਲੀ, ਇੱਧਰ-ਉੱਧਰ ਨਜ਼ਰ ਘੁਮਾਈ। ਜੀਤ ਹੋਰਾਂ 'ਚੋਂ ਕੋਈ ਦਿਖਾਈ ਨਹੀਂ ਦੇ ਰਿਹਾ, ਖ਼ਬਰੇ ਕਿੱਧਰ ਤੁਰ ਗਏ ਨੇ। ਫਿਰ ਗੁਰਦੁਆਰੇ ਦੇ ਸਪੀਕਰ 'ਚੋਂ ਕਿਸੇ ਭਾਈ ਦੀ ਆਵਾਜ਼ ਆਉਣ ਲੱਗੀ, "ਭਾਈ ਗੁਰੂ ਨਾਨਕ ਦੀ ਪਿਆਰੀ ਸੰਗਤ, ਤੁਸੀਂ ਬੜਭਾਗੇ ਹੋ ਜੋ ਇਸ ਦਰ ਦੇ ਦਰਸ਼ਨ ਕਰਨ ਦਾ ਭਾਗ ਪ੍ਰਾਪਤ ਕਰ ਰਹੇ ਹੋ। ਇਸ ਸਥਾਨ ਦੇ ਵਿਛੜਨ ਸਮੇਂ ਤੋਂ ਲੈ ਕੇ ਅੱਜ ਤੱਕ ਕਰੋੜਾਂ ਅਰਦਾਸਾਂ ਹੋਈਆਂ ਹਨ, ਜਿਨ੍ਹਾਂ ਦੇ ਸਦਕਾ ਅਸੀਂ ਇਸ ਵਿਛੜੇ ਗੁਰੂ ਧਾਮ ਦੇ ਦਰਸ਼ਨ ਕਰਨ 'ਚ ਸਫਲ ਹੋ ਰਹੇ ਹਾਂ। ਜਿਉਂਦੇ ਰਹਿਣ ਦੋਵਾਂ ਮੁਲਕਾਂ ਦੇ ਵਾਸੀ ਤੇ ਸਰਕਾਰਾਂ, ਜਿਨ੍ਹਾਂ ਇਸ ਪਵਿੱਤਰ ਅਸਥਾਨ ਦੇ ਦਰ ਖੋਲ੍ਹਣ 'ਚ ਆਪਣੀ ਭੂਮਿਕਾ ਨਿਭਾਈ।" ਉਹ ਲਗਾਤਾਰ ਬੋਲੀ ਜਾ ਰਿਹਾ ਸੀ, ਪਰ ਮੈਂ ਫਿਰ ਆਪਣੇ ਬਚਪਨ 'ਚ ਗੁੰਮ ਹੋ ਗਈ। ਉਸ ਸਮੇਂ ਅੰਮ੍ਰਿਤਸਰ ਕੈਂਪ 'ਚ ਆਉਣ ਤੋਂ ਪਹਿਲੀਆਂ ਤਿੰਨ ਰਾਤਾਂ ਨੂੰ ਮੈਂ ਅੱਜ ਤੱਕ ਨਹੀਂ ਭੁੱਲ ਸਕੀ। ਪਹਿਲੀ ਰਾਤ 'ਚ ਦੰਗਿਆਂ ਵੱਲੋਂ ਕੀਤੇ ਹਮਲੇ 'ਚ ਸਾਡੇ ਕਈ ਜਾਣੇ ਵਿਛੜ ਗਏ ਜਾਂ ਕਹਿ ਲਓ ਮਰ ਮੁੱਕ ਗਏ। ਦੂਜੇ ਦਿਨ ਮੈਂ, ਮਿਹਰ ਤੇ ਚਾਚਾ ਹਜੂਰਾ ਹੀ ਬਾਕੀ ਬਚੇ ਸਾਂ। ਦੂਜੇ ਦਿਨ ਸਵਖਤੇ ਅਸੀਂ ਕਿਵੇਂ ਦੁਬਕੇ ਬੈਠੇ ਹੋਏ ਗੰਨੇ ਦੇ ਖੇਤ 'ਚ ਕੋਈ ਮੁਸਲਮਾਨ ਪਰਿਵਾਰ ਕੱਸੀ ਕੋਲੋਂ ਦੀ ਵੱਟੋ-ਵੱਟ ਤੁਰਿਆ ਆ ਰਿਹਾ ਸੀ। ਚਾਚੇ ਹਜੂਰੇ ਤੇ ਇੱਕ ਹੋਰ ਜਾਣੇ ਨੇ ਮੁਸਲਮਾਨ ਦੀ ਕੰਡ ਪਿੱਛੋਂ ਸਿਰ 'ਤੇ ਡਾਂਗ ਦਾ ਵਾਰ ਕਰਕੇ ਡੇਗ ਦਿੱਤਾ। ਬਾਅਦ 'ਚ ਠੁੱਡੇ ਮਾਰ-ਮਾਰ ਮੁਕਾ ਦਿੱਤਾ। ਉਹਦੀ ਘਰਵਾਲੀ ਕੋਲ ਖੜ੍ਹੀ ਕੁਰਲਾਉਂਦੀ ਰਹੀ। ਫਿਰ ਕਿੰਨਾ ਚਿਰ ਉਸਦੀ ਆਵਾਜ਼ ਦੂਜੇ ਪਾਸੇ ਵਾਲੇ ਗੰਨੇ ਦੇ ਖੇਤਾਂ 'ਚੋਂ ਕੁਰਲਾਉਣ ਦੀ ਆਵਾਜ਼ ਆਉਂਦੀ ਰਹੀ। ਇਹ ਆਵਾਜ਼ ਉਦੋਂ ਸ਼ਾਂਤ ਹੋਈ ਜਦੋਂ ਚਾਚਾ ਹਜੂਰਾ ਆਪਣੀ ਧੋਤੀ ਦਾ ਲੜ ਬੰਨ੍ਹਦਾ ਖੇਤ 'ਚੋਂ ਬਾਹਰ ਨਿਕਲਿਆ ਸੀ। ਇਸ ਤੋਂ ਬਾਅਦ ਮੈਨੂੰ ਤੇ ਮਿਹਰ ਨੂੰ ਚਾਚੇ ਤੋਂ ਡਰ ਜਿਹਾ ਲੱਗਣ ਲੱਗ ਪਿਆ। ਅਗਲੀਆਂ ਦੋ ਰਾਤਾਂ ਚਾਚਾ ਹਜੂਰਾ ਮੈਨੂੰ ਕਈ ਵਾਰ ਆਪਣੀ ਧੋਤੀ ਦੇ ਲੜ ਬੰਨ੍ਹਦਾ ਹੀ ਦਿਸਿਆ। ਨਨਕਾਣਾ ਸਾਹਿਬ ਤੋਂ ਅੱਧਾ ਕੁ ਮੀਲ ਪਿਛਾਂਹ ਛਿਪਦੇ ਵੱਲ ਦੇ ਖੇਤਾਂ 'ਚ ਕਾਫ਼ੀ ਲੋਕ ਇੱਧਰ-ਉੱਧਰ ਲੁਕ ਕੇ ਬੈਠੇ ਹੋਏ ਸਨ। ਥਕਾਵਟ ਦੇ ਕਾਰਨ ਮੈਂ ਗਹਿਰੀ ਨੀਂਦ ਵਿੱਚ ਸੀ, ਜਦੋਂ ਚਾਚੇ ਹਜੂਰੇ ਦਾ ਹੱਥ ਮੇਰੀ ਸਲਵਾਰ ਦੇ ਨਾਲੇ ਤੱਕ ਪਹੁੰਚ ਗਿਆ। ਮੈਨੂੰ ਮਹਿਸੂਸ ਹੋਇਆ। ਅਚਾਨਕ ਤ੍ਰਭਕ ਕੇ ਉੱਠੀ। ਇਸ ਤੋਂ ਪਹਿਲਾਂ ਕਿ ਮੈਂ ਚੀਕਦੀ, ਉਹਨੇ ਮੇਰਾ ਮੂੰਹ ਆਪਣੇ ਭਾਰੀ ਹੱਥਾਂ ਨਾਲ ਘੁੱਟ ਲਿਆ। "ਜੇ ਬੋਲੀ ਨਾ, ਤੈਨੂੰ ਵੀ ਤੇਰੀ ਦੀਪਾਂ ਚਾਚੀ ਤੇ ਰੂਪ ਚਾਚੇ ਵਾਂਗ ਮਾਰ ਮੁਕਾ ਦੇਣਾ ਇੱਥੇ, ਸਮਝੀ?" ਉਹ ਹੈਵਾਨ ਹੋਇਆ ਤਿੰਨ ਰਾਤਾਂ ਮੇਰੇ ਨਾਲ ਹੈਵਾਨੀਅਤ ਦਾ ਖੇਡ ਖੇਡਦਾ ਰਿਹਾ। ਤੀਜੀ ਰਾਤ ਪਤਾ ਨਹੀਂ ਮੇਰੀਆਂ ਸਿਸਕੀਆਂ ਕਿਵੇਂ ਕੋਲੋਂ ਲੰਘਦੇ ਇੱਕ ਸੱਜਣ ਦੇ ਕੰਨੀਂ ਪੈ ਗਈਆਂ। ਜਦੋਂ ਉਹ ਖੇਤਾਂ 'ਚ ਵੜਿਆ, ਚਾਚਾ ਟੁੱਟ ਕੇ ਉਸ 'ਤੇ ਪੈ ਗਿਆ। ਮੈਂ ਨੀਮ ਬੇਹੋਸ਼ੀ ਵਿੱਚ ਸੀ। ਦੋਵੇਂ ਇੱਕ ਦੂਜੇ ਨਾਲ ਗੁੱਥਮ-ਗੁੱਥ ਹੋ ਰਹੇ ਸਨ। ਫਿਰ ਕਿਰਪਾਨ ਦੇ ਇੱਕ ਵਾਰ ਨਾਲ ਚਾਚਾ ਹਜੂਰਾ ਧਰਤੀ 'ਤੇ ਡਿੱਗ ਪਿਆ। ਇਸ ਤੋਂ ਪਹਿਲਾਂ ਕਿ ਉਹ ਸੱਜਣ ਮੇਰਾ ਹੱਥ ਫੜ ਕੇ ਮੈਨੂੰ ਬਾਹਰ ਲਿਜਾਣ ਲਈ ਅੱਗੇ ਵਧਦਾ, ਹਜੂਰੇ ਨੇ ਆਪਣੇ ਨੇਫੇ 'ਚੋਂ ਛੁਰਾ ਕੱਢ ਉਸ ਦੇ ਢਿੱਡ ਵਿੱਚ ਖੁਭੋ ਦਿੱਤਾ। ਉਹ ਵੀ ਹੇਠਾਂ ਡਿੱਗ ਪਿਆ। ਕੁਝ ਚਿਰ ਦੋਵੇਂ ਤੜਫਦੇ ਰਹੇ। ਹਜੂਰੇ ਦੀਆਂ ਅੱਖਾਂ ਖੁੱਲ੍ਹੀਆਂ ਸਨ, ਪਰ ਜਿਸਮ ਵਿੱਚ ਕੋਈ ਵੀ ਹਰਕਤ ਨਹੀਂ ਸੀ। ਮੈਂ ਖ਼ੁਦ ਨੂੰ ਸੰਭਾਲ ਉਸ ਸੱਜਣ ਕੋਲ ਹੋ ਕੇ ਦੇਖਿਆ, ਉਹ ਤੜਫ ਰਿਹਾ ਸੀ। ਮੈਂ ਚੀਕ ਕੇ ਰੌਲਾ ਪਾਉਣ ਦੀ ਬੜੀ ਕੋਸ਼ਿਸ਼ ਕੀਤੀ, ਪਰ ਪਤਾ ਨਹੀਂ ਮੈਨੂੰ ਕੀ ਹੋ ਗਿਆ ਸੀ। ਮੇਰੀ ਜ਼ੁਬਾਨ 'ਚੋਂ ਉਦੋਂ ਕੋਈ ਵੀ ਆਵਾਜ਼ ਨਾ ਨਿਕਲੀ। ਤੜਫਦਿਆਂ ਹੀ ਉਹਦਾ ਹੱਥ ਮੇਰੇ ਵੱਲ ਵਧਿਆ। ਮੈਂ ਕੋਲ ਹੋਈ, ਉਹਨੇ ਆਪਣਾ ਹੱਥ ਮੇਰੇ ਸਿਰ 'ਤੇ ਰੱਖ ਦਿੱਤਾ। ਮੈਂ ਦੇਖਿਆ, ਉਹ ਹੁਣ ਬਿਲਕੁਲ ਸ਼ਾਂਤ ਹੋ ਗਿਆ ਸੀ।
ਅਗਲੀ ਸਵੇਰ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਕਰਦਾ ਇੱਕ ਟੋਲਾ ਕੋਲ ਦੀ ਲੰਘਣ ਲੱਗਾ। ਮੈਨੂੰ ਲਹੂ ਨਾਲ ਲਿਬੜੇ ਦੇਖ ਕੇ ਮੇਰੇ ਕੋਲ ਰੁਕ ਗਿਆ। ਮੇਰੇ ਮੂੰਹੋਂ ਕੁਝ ਨਹੀਂ ਨਿਕਲ ਰਿਹਾ ਸੀ। ਉਹਨਾਂ ਨੇ ਦੋ ਲਾਸ਼ਾਂ ਪਈਆਂ ਦੇਖੀਆਂ। ਜਥੇ ਦਾ ਮੋਹਰੀ ਗੁਰਸਿੱਖ ਬੋਲਿਆ, "ਇਸ ਮੁਸਲੇ ਨੇ ਸਾਡੀ ਧੀ ਦੀ ਪੱਤ ਲੁੱਟੀ ਹੋਊ। ਇਸ ਸਿੱਖ ਨੇ ਉਹਦਾ ਬਦਲਾ ਲਿਆ ਤੇ ਮਰਦਾ ਮਰਦਾ ਉਹ ਇਹਦੇ ਕਿਰਪਾਨ ਮਾਰ ਗਿਆ।" ਮੈਂ ਬੋਲ ਕੇ ਦੱਸਣ ਦਾ ਬੜਾ ਯਤਨ ਕੀਤਾ, ਹੱਥਾਂ ਦੇ ਇਸ਼ਾਰਿਆਂ ਨਾਲ ਉਹਨਾਂ ਨੂੰ ਸਮਝਾਉਣਾ ਚਾਹਿਆ, ਪਰ ਉਹ ਨਾ ਸਮਝੇ। ਉਹਨਾਂ ਭਾਣੇ ਮੈਂ ਸਦਮੇ ਦੇ ਕਾਰਨ ਇੰਜ ਕਰ ਰਹੀ ਸੀ। "ਧੀਏ, ਜੋ ਹੋ ਗਿਆ ਭੁੱਲ ਜਾ, ਬੱਸ ਇਸ ਗੱਲ ਨੂੰ ਇੱਥੇ ਹੀ ਛੱਡ ਜਾ," ਆਖ ਕੇ ਇੱਕ ਅੰਮ੍ਰਿਤਧਾਰੀ ਬੀਬੀ ਨੇ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ ਆਖ ਮੇਰੀ ਉਂਗਲ ਫੜ ਲਈ ਤੇ ਆਪਣੇ ਨਾਲ ਤੋਰ ਲਿਆ। ਅਸੀਂ ਨਨਕਾਣਾ ਸਾਹਿਬ ਆ ਗਏ। ਇੱਥੋਂ ਹੀ ਦਾਰ ਜੀ ਦੇ ਦੋਸਤ ਜਵਾਲਾ ਸਿੰਘ, ਜੋ ਬਾਅਦ ਵਿੱਚ ਮੇਰੇ ਸਹੁਰਾ ਸਾਹਿਬ ਬਣ ਗਏ ਸਨ, ਮੈਨੂੰ ਤੇ ਮੇਰੇ ਵੀਰ ਮਿਹਰ ਨੂੰ ਆਪਣੇ ਨਾਲ ਲੈ ਆਏ ਸਨ। ਮੈਂ ਬੀਤੇ ਚੋਂ ਨਿਕਲ ਇੱਧਰ-ਉੱਧਰ ਦੇਖਿਆ ਤੇ ਸੋਚਣ ਲੱਗੀ ਕਿ ਇੰਨੇ ਦਿਨਾਂ ਦੀ ਖੂਨੀ ਖੇਡ ਨੇ ਪਤਾ ਨਹੀਂ ਮੇਰੇ ਵਰਗੀਆਂ ਕਿੰਨੀਆਂ ਆਤਮਾਵਾਂ ਦੀ ਇੱਜ਼ਤ ਨੂੰ ਤਾਰ-ਤਾਰ ਕੀਤਾ ਸੀ। ਕਿੰਨੀਆਂ ਧੀਆਂ ਭੈਣਾਂ ਕੁਰਲਾਉਂਦੀਆਂ ਆਪਣੇ ਸਵਾਸ ਤਿਆਗ ਗਈਆਂ ਹੋਣਗੀਆਂ। ਕਿੰਨੀਆਂ ਹੀ ਨੇਕ ਰੂਹਾਂ ਅਜਿਹੀ ਹਨੇਰੀ ਵਿੱਚ ਰੁੜ੍ਹ ਗਈਆਂ ਹੋਣਗੀਆਂ। ਕਿੰਨੀਆਂ ਜਾਨਾਂ ਇਸ ਸਾਰੇ ਮੰਜ਼ਰ ਨੂੰ ਕੌੜਾ ਘੁੱਟ ਸਮਝ ਕੇ ਆਪਣੇ ਅੰਦਰ ਦਫਨ ਕਰਦੀਆਂ ਹੋਈਆਂ ਜ਼ਿੰਦਗੀ ਜਿਉਣ ਲਈ ਮਜਬੂਰ ਹਨ। ਮਨ 'ਚ ਉਸ ਭਲੇ ਪੁਰਸ਼ ਦਾ ਚਿਹਰਾ ਆਉਂਦਿਆਂ ਹੀ ਮੈਂ ਇੱਕ ਵਾਰ ਫਿਰ ਗੁਰੂ ਘਰ ਦੀ ਚਿੱਟੀ ਸੰਗਮਰਮਰੀ ਇਮਾਰਤ ਵੱਲ ਦੇਖਿਆ। ਆਪ ਮੁਹਾਰੇ ਮੇਰੇ ਮੂੰਹੋਂ ਨਿਕਲਿਆ, "ਹੇ ਬਾਬਾ ਨਾਨਕ, ਉਸ ਭਲੀ ਰੂਹ ਨੂੰ ਆਪਣੇ ਚਰਨਾਂ 'ਚ ਵਾਸ ਦੇਈਂ," ਕਹਿ ਕੇ ਮੈਂ ਪੂਰੀ ਤਰ੍ਹਾਂ ਝੁੱਕ ਕੇ ਨਤਮਸਤਕ ਹੋ ਗਈ। "ਚਲੋ ਬੀਜੀ, ਲੰਗਰ ਛਕਣ ਚੱਲੀਏ," ਕਿੰਦਰ ਨੇ ਮੇਰੇ ਵੱਲ ਆਪਣਾ ਹੱਥ ਵਧਾਉਂਦਿਆਂ ਕਿਹਾ। ਮੈਨੂੰ ਇੰਜ ਲੱਗਿਆ ਜਿਵੇਂ ਉਸ ਨੇਕ ਰੂਹ ਨੇ ਮੇਰੇ ਵੱਲ ਆਪਣਾ ਹੱਥ ਵਧਾਇਆ ਹੋਵੇ। ਖੁਦ ਨੂੰ ਹੌਲਾ ਮਹਿਸੂਸ ਕਰਦਿਆਂ ਮੈਂ ਆਪਣਾ ਹੱਥ ਕਿੰਦਰ ਵੱਲ ਵਧਾਇਆ, ਉੱਠ ਕੇ ਉਹਦੇ ਮਗਰ-ਮਗਰ ਤੁਰ ਪਈ। ਆਸ ਕਰਦੀ ਹਾਂ ਕਿ ਸਟੋਰੀ ਤੁਹਾਨੂੰ ਵਧੀਆ ਲੱਗੀ ਹੋਵੇਗੀ ਜੀ। ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਜੀ। ਧੰਨਵਾਦ।